ਸਵਾਗਤ ਆ ਦੋਸਤੋ ਤੁਹਾਡਾ Ludhiana Top Live News ਵਿੱਚ ਤੇ ਮੈਂ ਤੁਹਾਡਾ ਆਪਣਾ ਵਿਜੇ ਕੁਮਾਰ। ਲੁਧਿਆਣਾ ਦੇ ਰਾਹੋਂ ਰੋਡ ਤੇ ਪਹੁੰਚੇ ਹਾਂ, ਜਿੱਥੇ ਅੱਜ ਸੈਂਟਰ ਸਰਕਾਰ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਬੱਸ ਭੇਜੀ ਗਈ ਹੈ। ਦੇਖ ਸਕਦੇ ਹਾਂ ਤਸਵੀਰਾਂ ਦੇ ਵਿੱਚ, ਜਿਹਦੇ ਵਿੱਚ ਹੁਣ ਤੱਕ ਆਉਣ ਵਾਲੀਆਂ ਜਿਹੜੀਆਂ ਸਰਕਾਰੀ ਸਹੂਲਤਾਂ ਸੈਂਟਰ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਤੇ ਦਿੱਤੀਆਂ ਜਾਣੀਆਂ ਵਾ ਅੱਗੇ, ਉੱਥੇ ਦੀਆਂ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਉਸ ਤੋਂ ਪਹਿਲਾਂ ਕੈਮਰਾ ਪਰਸਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਜਿਹੜੀ ਅੱਜ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਇੱਕ ਸਮੁੱਚੀ ਟੀਮ ਜਿਹੜੀ ਉਹਨਾਂ ਦੀ ਹਲਕਾ ਸਾਨੇਵਾਲ ਦੇ ਵਿੱਚ ਕੰਮ ਕਰਦੀ ਆ ਤੇ ਔਰ ਉੱਥੇ ਦੀਆਂ ਤਸਵੀਰਾਂ ਤੇ ਝਲਕੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਉਸ ਤੋਂ ਪਹਿਲਾਂ ਕੈਮਰਾਮੈਨ ਨੂੰ ਕਹਿੰਦਾ ਤਸਵੀਰਾਂ ਦੇ ਵਿੱਚ ਜਿਹੜੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਸਕੀਮਾਂ ਸੈਂਟਰ ਸਰਕਾਰ ਦੀਆਂ ਸਾਰੀਆਂ ਉਹ ਦਿਖਾਈਆਂ ਜਾਵੇ, ਤਾਂ ਕਿ ਲੋਕਾਂ ਦੇ ਘਰਾਂ ਤੱਕ ਇਹ ਜਿੰਨੀਆਂ ਵੀ ਸਕੀਮਾਂ ਹੈਗੀਆਂ ਪਹੁੰਚ ਸਕੇ। ਤੇ ਇੱਥੇ ਜਿਹੜੀ ਟੋਟਲ ਮੌਜੂਦਾ ਕਾਰਪੋਰੇਸ਼ਨ ਦੀ ਟੀਮ ਇੱਥੇ ਪਹੁੰਚੀ ਹੋਈ ਆ ਤੇ ਹਲਕਾ ਸਾਨੇਵਾਲ ਦੇ ਜਿਹੜੇ ਗੌਰਵ ਛੀਨਾ ਜੀ ਭਾਰਤੀ ਜਨਤਾ ਪਾਰਟੀ ਅਮਰਜੀਤ ਕਲੋਨੀ ਤੋਂ ਆਉਣ ਵਾਲੇ ਟਾਈਮ ਦੇ ਵਿੱਚ ਚੋਣਾਂ ਲੜਨ ਜਾ ਰਹੇ ਆ ਤੇ ਲੋਕਾਂ ਦੀ ਮਦਦ ਕਰ ਰਹੇ ਨੇ। ਇੱਥੇ ਗੱਲਬਾਤ ਉਹਨਾਂ ਨਾਲ ਕਰ ਲਵਾਂਗੇ, ਕੀ ਕਹਿਣਾ ਚਾਹੁੰਦੇ ਆ, ਪਹੁੰਚੇ ਹੋਏ ਆ ਇੱਥੇ। ਹਾਂਜੀ ਗੌਰਵ ਛੀਨਾ ਜੀ,
75,000 ਸਰ, 1,75,000 ਦੀ ਸਕੀਮ ਆ।
ਕੀ ਕਹਿਣਾ ਚਾਹੁੰਦੇ ਆ, ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜਿਹੜੀ ਬੱਸ ਲਗਾਈ ਗਈ ਹੈ ਇੱਥੇ ਬੈਨ,
ਸਭ ਤੋਂ ਪਹਿਲਾਂ ਤਾਂ ਸਾਰੇ ਮਹੱਲਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਰ। ਔਰ ਅੱਜ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਮੋਦੀ ਸਰਕਾਰ ਜੀ ਦਾ ਕਿ ਜਿਨ੍ਹਾਂ ਨੇ ਅੱਜ ਸਾਡੇ ਲੁਧਿਆਣੇ ਰਾਹੋਂ ਰੋਡ ਤੇ ਜੋ ਬੱਸ ਆਈ ਲਾਈ ਹੋਈ ਆ, ਜੋ ਰੇਹੜੀ ਫੜੀਆਂ ਵਾਸਤੇ ਸਕੀਮਾਂ ਵਾਲੀ ਬੱਸ ਆ, ਅੱਜ ਉਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਰ ਕਿਹੜੀਆਂ ਕਿਹੜੀਆਂ ਇੱਥੇ ਸਕੀਮਾਂ ਜਿਹੜੀਆਂ ਹੈਗੀਆਂ ਲੋਕਾਂ ਨੂੰ ਦਿੱਤੀਆਂ ਜਾਣੀਆਂ, ਜਿਹਦੇ ਵਿੱਚ ਆਮ ਪਬਲਿਕ ਤੇ ਜ਼ਰੂਰਤਮੰਦ ਲੋਕ ਜਿਹੜੇ ਹੈਗੇ ਉਹਨਾਂ ਦੀਆਂ ਜ਼ਰੂਰਤਾਂ ਪੂਰੀਆਂ ਹੋ ਗਈਆਂ?
ਪੂਰੀ ਅੱਜ ਟੀਮ ਆਈ ਹੋਈ ਆ। ਤੁਸੀਂ ਜਿੱਦਾਂ ਦੇਖਦੇ ਹੋ ਕਿ ਜ਼ਰੂਰਤਮੰਦ ਜ਼ਰੂਰਤਮੰਦ ਲੋੜਵੰਦ ਜਿਹੜੇ ਲੋਕ ਆਪਣੇ ਇੱਥੇ ਰੇਹੜੀਆਂ ਵਾਲੇ, ਮੂੰਗਫਲੀ ਵਾਲੇ ਹੋ ਗਏ ਆ, ਜਿੱਦਾਂ ਲਾਈ ਫਿਰਦੇ, ਕੇਲੇ ਕੁਲੇ ਦੀਆਂ ਰੇਹੜੀਆਂ ਲਾਈ ਫਿਰਦੇ ਆ, ਉਹਨਾਂ ਵਾਸਤੇ, ਸਾਰਿਆਂ ਵਾਸਤੇ, ਜਿੰਨੇ ਗਰੀਬ ਪਰਿਵਾਰ ਆ ਉਹਨਾਂ ਵਾਸਤੇ ਆ ਇਹ ਲੋਨ 10,000 ਦਾ ਸਕੀਮ ਆ।
ਅੱਛਾ, ਹੋਰ ਕਿਹੜੀ ਸਕੀਮ ਆ ਲੋਨ ਦੇ ਨਾਲ ਨਾਲ ਲੱਗਦਾ ਇੱਥੇ ਆਧਾਰ ਕਾਰਡ ਕੈਂਪ ਜਾਂ ਕਿਹੜੇ ਕੰਮ ਕੀਤੇ ਜਾਂਦੇ ਨੇ ਅੱਜ ਦੇ ਦਿਨ?
ਸਰ, ਇਸ ਟਾਈਮ ਅਮਰਜੀਤ ਕਲੋਨੀ ਦੇ ਵਿੱਚ ਆਧਾਰ ਕਾਰਡ ਦਾ ਕੈਂਪ ਲੱਗਿਆ ਹੋਇਆ, 28 ਔਰ 29 ਤਰੀਕ ਤੱਕ ਲੱਗਿਆ ਹੋਇਆ ਸੀਗਾ। ਅੱਜ 29 ਤਰੀਕ ਲਾਸਟ ਦਾ ਕੈਂਪ ਆ। ਆਧਾਰ ਕਾਰਡ ਉੱਥੇ ਠੀਕ ਹੋ ਰਹੇ ਆ, ਉਹਨਾਂ ਦੇ ਨੰਬਰ ਲਿੰਕ ਹੋ ਰਹੇ ਆ, ਜਿਨ੍ਹਾਂ ਦੇ ਬੱਚਿਆਂ ਦੇ ਆਧਾਰ ਕਾਰਡ ਉਹ ਫ੍ਰੀ ਬਣਦੇ ਪਏ ਆ।
ਅੱਜ ਜਿਹੜੀਆਂ ਇੱਥੇ ਸਕੀਮਾਂ ਦੇ ਕਿਹੜੇ ਕਿਹੜੇ ਫਾਰਮ ਭਰੇ ਜਾ ਰਹੇ ਆ? ਜਿੱਦਾਂ ਪਿੰਡਾਂ ਦੇ ਵਿੱਚ ਬਹੁਤ ਸਾਰੇ ਘਰ ਗਰੀਬ ਤੇ ਜ਼ਰੂਰਤਮੰਦ ਹੁੰਦੇ ਆ, ਗਾਡਰ ਬਾਲਿਆਂ ਵਾਲੀ ਸਕੀਮ ਹੁੰਦੀ ਆ, ਉਹਦੇ ਫਾਰਮ ਭਰੇ ਜਾਂਦੇ?
ਬਿਲਕੁਲ ਸਹੀ ਗੱਲ ਹੈ ਸਰ, ਗਾਡਰ ਬਾਲੇ ਵਾਲੀ ਸਕੀਮ ਹੈ। ਜਿਹੜੇ ਮੰਨ ਕੇ ਚੱਲ ਜਿਨ੍ਹਾਂ ਦੀਆਂ ਛੱਤਾਂ ਹਜੇ ਤੱਕ ਮਾਤੜ ਸਾਥੀਆਂ ਕੋਲੇ ਛੱਤਾਂ ਨਹੀਂ, ਲੈਂਟਰ ਨਹੀਂ ਪੈ ਚੁੱਕੇ ਹੋਏ, ਉਹ ਮੋਦੀ ਸਰਕਾਰ ਵੱਲੋਂ ਫ੍ਰੀ ਲੋਨ ਦਿੱਤੇ ਇੱਥੇ ਜਾ ਰਹੇ ਆ।
ਅੱਛਾ ਜੀ, ਇਹ ਕਿੰਨੀ ਕੁ ਦੇਰ ਦੇ ਵਿੱਚ ਇਹ ਫਾਰਮ ਭਰਨ ਤੋਂ ਬਾਅਦ ਜਿਹੜਾ ਇਹ ਸਕੀਮ ਜਿਹੜੀ ਲੋਕਾਂ ਤੱਕ ਪਹੁੰਚ ਜੂਗੀ ਸਾਹਮਣੇ ਦੇ?
ਇਹ ਸਰ ਵੱਧ ਤੋਂ ਵੱਧ 2 ਮਹੀਨੇ ਲੱਗ ਜਾਂਦੇ ਆ ਵੈਰੀਫਾਈ ਕਰਨ ਤੇ। ਹਾਂਜੀ, 1,75,000 ਰੁਪਈਆ ਗਾਡਰ ਬਾਲਿਆਂ ਦੀ ਸਕੀਮ ਆ।
ਹੋਰ ਕਿਹੜਾ ਲਾਭ ਇੱਥੇ ਮਿਲੂਗਾ ਅੱਜ?
ਇੱਥੇ ਸਰ ਆਯੁਸ਼ਮਾਨ ਕਾਰਡ, ਈਸ਼ਰਮ ਕਾਰਡ ਔਰ ਜਿਹੜੇ ਆਧਾਰ ਕਾਰਡ ਦੇ ਆ ਉਹ ਆਪਣੇ ਕੋਲ ਮਿਲਦੇ ਆ।
ਸਰ, ਇਹ ਜਿਹੜੀਆਂ ਸਕੀਮਾਂ ਹੁਣੇ ਦਿੱਤੀਆਂ ਜਾ ਰਹੀਆਂ, ਪਿਛਲੇ 3-4 ਸਾਲਾਂ 'ਚ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਨਾ ਤਾਂ ਇਹ ਬੱਸ ਭੇਜੀ ਗਈ ਸੀ, ਨਾ ਇੱਦਾਂ ਦੀਆਂ ਸਕੀਮਾਂ ਜ਼ਿਆਦਾ ਸੀ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਸਰ, ਮੋਦੀ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਸੀਗੀਆਂ ਨਾ, ਉਹ ਸਾਰਿਆਂ ਦੇ ਵਿੱਚ ਜਾਗਰੂਕ ਕੀਤੀਆਂ ਜਾ ਰਹੀਆਂ। ਜਿਨ੍ਹਾਂ ਨੂੰ ਪਤਾ ਨਹੀਂ ਸੀਗੇ ਮੋਦੀ ਸਰਕਾਰ ਦੀ ਸਕੀਮਾਂ ਬਾਰੇ, ਉਹਨਾਂ ਦੇ ਘਰ ਘਰ ਜਾ ਕੇ ਅਸੀਂ ਸਕੀਮਾਂ ਦਾ ਲਾਭ ਲੈ ਸਕਣ ਉਹ।
ਜਿਵੇਂ ਅਯੋਧਿਆ ਦੇ ਵਿੱਚ 22 ਜਨਵਰੀ ਨੂੰ ਸ਼੍ਰੀ ਰਾਮ ਮੰਦਿਰ ਜੀ ਜਿਹੜਾ ਬਣਨ ਜਾ ਰਿਹਾ ਵਾ, ਤੇ ਉਹਨਾਂ ਵੱਲੋਂ ਲੋਕਾਂ ਨੂੰ ਜਾਂ ਸੰਗਤਾਂ ਨੂੰ ਜਾਣ ਦੀ ਅਪੀਲ ਵੀ ਕੀਤੀ ਜਾ ਰਹੀ ਹੈ, ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾ ਰਿਹਾ ਸੰਗਤ ਲਈ?
ਬਿਲਕੁਲ ਸਰ, ਉਪਰਾਲਾ ਕੀਤਾ ਜਾ ਰਿਹਾ। ਸਾਡੇ ਵੱਲੋਂ ਟਿਕਟਾਂ ਜਿਹੜੀਆਂ ਹੈਗੀਆਂ ਉਹ ਅਯੋਧਿਆ ਜਾਣ ਵਾਸਤੇ ਫ੍ਰੀ ਹੈ।
ਤੇ ਸਰ, ਉਹ ਡਾਕੂਮੈਂਟ ਲਈ ਕੀ ਲੈਣੀ ਆ ਜਿਹੜਾ ਕਿਸੇ ਨੇ ਜਾਣਾ ਵਾ, ਤੁਹਾਨੂੰ ਅਗਰ ਮਿਲਣ ਕਿਹੜੀ ਜਗ੍ਹਾ ਤੁਹਾਡਾ ਆਫਿਸ ਆ, ਕੀ ਉਹਨਾਂ ਨੂੰ ਕਹਿਣਾ?
ਮੇਰਾ ਆਫਿਸ ਹੈਗਾ ਸਰ ਅਮਰਜੀਤ ਕਲੋਨੀ, ਗਲੀ ਨੰਬਰ 11। ਉੱਥੇ ਆ ਕੇ ਆਪਣਾ ਆਧਾਰ ਕਾਰਡ, ਠੀਕ ਹੈ ਜੀ, ਮੋਬਾਈਲ ਨੰਬਰ ਉਹ ਦੇ ਸਕਦੇ, ਉਹਨਾਂ ਦੀਆਂ ਟਿਕਟਾਂ ਫ੍ਰੀ ਬੁੱਕ ਹੋਣਗੀਆਂ ਜੀ।
ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਬੁਕਿੰਗ ਹੈਗੀ?
ਸਰ, ਇਸ ਟਾਈਮ ਹੈਗੇ ਆ ਜੀ 10 ਦਿਨ ਤਾਂ ਹੈਗੇ ਆ।
10 ਦਿਨ ਹੈਗੇ ਆ।
ਹਾਂਜੀ।
ਤੇ ਜਾਣਾ ਕਾਹਤੇ, ਰੇਲ ਤੇ ਜਾਣਗੇ, ਬੱਸਾਂ ਤੇ ਜਾਣਗੇ, ਕਿਵੇਂ ਜਾਣਗੇ?
ਸਰ, ਜਿੱਦਾਂ ਵੀ ਮੰਨ ਕੇ ਚੱਲੋ ਟ੍ਰੇਨ ਦੀ ਵੀ ਟਿਕਟ ਬੁੱਕ ਹੋ ਸਕਦੀ ਆ ਤੇ ਬੱਸ ਦੀ ਵੀ ਟਿਕਟ ਬੁੱਕ ਹੋ ਸਕਦੀ।
ਠੀਕ ਹੈ, हाँ जी मैडम, आप भी पहुंचे हैं साथ में, क्या कहना चाहते हो उधर देख?
ਹਾਂਜੀ, ਬਹੁਤ ਬਹੁਤ ਧੰਨਵਾਦ।
नमस्कार, सत श्री अकाल। हम सब यहाँ पर नरेंद्र मोदी जी का स्कीम आए है सभी को रोजगार के लिए, जो अपना लोन लेकर के अपना रोजगार कर सकते हैं। अपने वो भाईचारे के लिए है, जो काम वास्ते इधर उधर भटक रहे हैं, वो लोन ले और अपना काम काज करे, आगे बढ़े, बिजनेस वास्ते हैं तो।
कैसे देखते हैं ये जो आज स्कीम मिल रही है 10,000 रुपये वाली रेहड़ी फड़ी वालों को और गार्डर वाले की इतनी स्कीमें मिल रही हैं, इसके बारे में आप लोगों को, पब्लिक को क्या कहना चाहते हैं?
मैं ये कहूँगी कि सभी इसका जो नरेंद्र मोदी साहब का जो स्कीम आई है, सभी इसका फ़ायदा उठाएं और सभी अपनी रोजी रोटी के लिए 10,000 से लेके 50,000 तक लोन है। ਨਾਲ ਗਰੀਬਾਂ ਵਾਸਤੇ जिसके बाले गार्डर का छत है तो आए दिन बेचारे परेशान होते हैं, तो उनके लिए भी 1.5 लाख का स्कीम आई हुई है बाले गार्डर के लिए, वो भी लोन ले सकते हैं।
ਲਗਾਤਾਰ ਜਿਹੜੀਆਂ ਭਾਰਤੀ ਜਨਤਾ ਪਾਰਟੀ ਵੱਲੋਂ ਦਿੱਤੀਆਂ ਜਾ ਰਹੀਆਂ, ਚਾਹੇ 10,000 ਰੁਪਇਆ ਰੇਹੜੀ ਫੜੀ ਵਾਲਿਆਂ ਲਈ ਆ, ਚਾਹੇ ਐਸਸੀ ਕੋਟੇ ਦੇ ਲਈ ਆ, ਵੀ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਮਿਲਣ ਜਾ ਰਹੀਆਂ। ਇੱਥੇ ਗੱਲਬਾਤ ਕਰਾਂਗੇ। ਹਾਂਜੀ, गार्डर वाले वाली जो स्कीम मिलती है उसके फार्म भरे हुए आपने?
हाँ जी, हाँ जी, भरा रहा और 11 नंबर अमरजीत कॉलोनी, 11 गली नंबर ते अपनी दफ्तर बीजेपी दफ्तर खुली हुई है, वहाँ पर लोन भराए जाते हैं। 10,000 से लेके 50,000 तक रेड़े फाड़ी वाले रोजगार के लिए और 1.5 लाख के लिए जिसके बाले गार्डर का मकान हो उनके लिए।
आपने अपने मोहल्लों में किसी के फार्म भरे हैं?
हाँ जी, हमारे मोहल्ले में फार्म भराया है ते बहुत सी जनानियाँ फार्म भरवाई है, 1.5 एक से लेके 50,000 वाले रेड़े फाड़ी वाले ते दूसरा बाला गार्डर वाले।
क्या कहना चाहते हैं लोगों को, क्या कहना चाहते हैं?
मैं यही कहूँगी अपने बहन भाइयों को, जो भी है हमारे यहाँ आए, फार्म भराए और जो सुविधा है सरकार ਵੱਲੋਂ अपनी सुविधा ले।
हाँ जी, आप भी पहुँचे हैं यहाँ पर, क्या कहना चाहते हैं?
ਮੇਰਾ ਨਾਮ ਰਿੰਪੀ ਹੈ। ਮੈਂ ਇੱਥੇ ਸਰਕਾਰੀ ਸਹੂਲਤਾਂ ਵਾਸਤੇ ਆਏ ਹਾਂ ਅਸੀਂ।
ਹਾਂਜੀ ਹਾਂਜੀ
ਰੇਹੜੀ ਫੜੀਆਂ ਵਾਸਤੇ ਲੋਨ 10,000 ਤੋਂ ਲੈ ਕੇ 50,000 ਤੱਕ ਆ, ਗਾਡਰ ਬਾਲਿਆਂ ਵਾਲੇ ਲੋਨ ਆ, LPG free cylinder ਵਾਸਤੇ ਕਨੈਕਸ਼ਨ ਵਾਸਤੇ ਤੁਸੀਂ ਅਪਲਾਈ ਕਰ ਸਕਦੇ ਹੋ ਆ ਕੇ।
ਜਿੱਦਾਂ ਤੁਹਾਡੇ ਦਫ਼ਤਰ ਦੇ ਵਿੱਚ ਆਧਾਰ ਕਾਰਡ ਨੂੰ ਲੈ ਕੇ ਕੈਂਪ ਲੱਗਿਆ ਰਹਿੰਦਾ, ਅੱਜ ਵੀ ਜਾਂ ਕੱਲ੍ਹ ਵੀ ਲੱਗਿਆ ਹੋਇਆ ਵਾ?
ਹਾਂਜੀ, ਕੈਂਪ ਚੱਲ ਰਿਹਾ ਵਾ। ਜੇ ਕਿਸੇ ਨੂੰ ਵੀ ਜ਼ਰੂਰਤ ਹੈ ਆਧਾਰ ਕਾਰਡ ਦਾ ਐਡਰੈਸ ਚੇਂਜ ਕਰਾਉਣ ਦਾ, ਨਵੇਂ ਬਣਾਉਣ ਦਾ, ਤੇ ਜਾ ਸਕਦਾ ਵਾ।
ਤੁਸੀਂ ਜਿਹੜੀਆਂ ਸਰਕਾਰ ਦੀਆਂ ਸਹੂਲਤਾਂ ਆ ਰਹੀਆਂ ਵਾ, ਪਬਲਿਕ ਤੱਕ ਪਹੁੰਚਾਉਣ ਦੇ ਲਈ ਕਿਹੜੇ ਕਿਹੜੇ ਉਪਰਾਲੇ ਕਰਦੇ ਹੋ?
ਅਸੀਂ ਪੂਰੀ ਮਿਹਨਤ ਕਰ ਰਹੇ ਹਾਂ ਕਿ ਸਰਕਾਰ ਦੀਆਂ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ।
ਹੁਣ ਤੱਕ ਕਿੰਨੇ ਕੁ ਗੈਸ ਸਿਲੰਡਰ ਜਿਹੜੇ ਚੁੱਲ੍ਹੇ ਲੋਕਾਂ ਨੂੰ ਤੁਸੀਂ ਆਪਣੇ ਦਫ਼ਤਰ ਵੱਲੋਂ ਵੰਡ ਚੁੱਕੇ ਆ ਇੱਥੇ?
300 ਤੋਂ ਪਲੱਸ ਅਸੀਂ ਗੈਸ ਚੁੱਲ੍ਹੇ ਵੰਡ ਚੁੱਕੇ ਹਾਂ।
ਤੇ ਹਜੇ ਹੋਰ ਵੀ ਅੱਗੇ ਫਾਰਮ ਭਰ ਹੋ ਰਹੇ ਆ?
ਹਾਂਜੀ, ਭਰ ਹੋ ਰਹੇ ਨੇ।
ਕਿਹੜੀ ਜਗ੍ਹਾ ਦਫ਼ਤਰ ਆਪਣਾ?
ਅਮਰਜੀਤ ਕਲੋਨੀ, 11 ਨੰਬਰ ਗਲੀ।
ਠੀਕ ਹੈ ਜੀ। ਹਾਂਜੀ ਮੈਡਮ, ਤੁਸੀਂ ਵੀ ਨਾਲ ਪਹੁੰਚੇ ਹੋ ਅੱਜ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਸਰ, ਅਸੀਂ ਬੀਜੇਪੀ ਟੀਮ ਵੱਲੋਂ ਆਏ ਹਾਂ। ਸੋ ਸਾਡੇ ਗੌਰਵ ਛੀਨਾ ਜੀ ਸਰਪੰਚ 'ਚ ਖੜੇ ਨੇ। ਸੋ ਪਹਿਲਾਂ ਜਿਹੜੇ ਸਰਪੰਚ ਸੀਗੇ, ਅੱਜ ਤੱਕ ਸਾਨੂੰ ਕੋਈ ਵੀ ਸਰਪੰਚ 'ਚ ਜ਼ਰੂਰ ਖੜੇ ਨੇ, ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ ਉਹਨਾਂ ਵੱਲੋਂ, ਸਾਨੂੰ ਕੋਈ ਵੀ ਸਹੂਲਤ ਨਹੀਂ ਮਿਲੀ ਹੈਗੀ।
ਸੋ ਅਸੀਂ ਗੌਰਵ ਛੀਨਾ ਜੀ ਨੂੰ ਦੇਖ ਰਹੇ ਹਾਂ ਵੀ ਹਾਲੇ ਸਰਪੰਚੀ 'ਚ ਉਹਨਾਂ ਨੇ ਪੈਰ ਹੀ ਧਰਿਆ ਆ। ਸੋ ਇੰਨੀਆਂ ਸਹੂਲਤਾਂ ਪਹਿਲਾਂ ਹੀ ਦੇ ਰਹੇ ਨੇ, ਸਰਪੰਚੀ ਤੋਂ ਬਾਅਦ ਕੀ ਕਰਨਗੇ? ਸੋ ਤੁਸੀਂ ਆਪ ਹੀ ਸੋਚ ਸਕਦੇ ਹੋ ਇਹਨਾਂ ਬਾਰੇ।
ਤੁਸੀਂ ਵੀ ਦਫ਼ਤਰਾਂ ਦੇ ਵਿੱਚ ਇਹਨਾਂ ਦਾ ਕੰਮ ਦੇਖਦੇ ਹੋ, ਕਿੰਨੇ ਕੁ ਲੋਕ ਉੱਥੇ ਇਹਦਾ ਫਾਇਦਾ ਲੈਣ ਆਉਂਦੇ ਆ, ਲਾਭ ਲੈਣ ਪਹੁੰਚ ਰਹੇ ਆ?
ਇਹ ਸਾਡੇ ਮਹੱਲੇ ਤੋਂ ਲੈ ਕੇ 5-6 ਮਹੱਲੇ ਇਕੱਠੇ, ਜਿੱਦਾਂ ਲਾਗੇ ਲਾਗੇ ਜਿਹੜੇ ਵੀ ਮਹੱਲੇ ਨੇ, ਸਾਰੇ ਇੱਥੇ ਤੱਕ ਪਹੁੰਚਦੇ ਨੇ। ਮਤਲਬ ਅਸੀਂ ਸਾਰੇ ਸਿਲੰਡਰ ਵੀ ਵੰਡ ਚੁੱਕੇ ਹਾਂ, ਜਿਹੜੇ ਸਾਨੂੰ ਫ੍ਰੀ ਸਹੂਲਤਾਂ ਮਿਲ ਰਹੀਆਂ ਨੇ ਸਾਰਿਆਂ ਨੂੰ, ਜਿਨ੍ਹਾਂ ਦੇ ਘਰ ਚੁੱਲ੍ਹੇ ਬਲ ਰਹੇ ਨੇ, ਸਾਰਿਆਂ ਨੂੰ ਸਿਲੰਡਰਾਂ ਦੀਆਂ ਸਹੂਲਤਾਂ ਮਿਲੀਆਂ ਨੇ।
ਹੋਰ ਵੀ ਤੁਹਾਡੇ ਕੈਂਪ ਕੋਈ ਲਗਾਇਆ ਜਾਂਦਾ, ਜਿੱਦਾਂ ਸੁਕੰਨਿਆ ਯੋਜਨਾ ਜਾਂ ਆਧਾਰ ਕਾਰਡ ਕੈਂਪ ਕਰੈਪਸ਼ਨ?
ਹਾਂਜੀ, ਸਾਡੇ ਅੱਜ ਵੀ ਹਲੇ ਆਫਿਸ ਦੇ ਵਿੱਚ ਲੱਗੇ ਹੋਏ ਨੇ ਆਧਾਰ ਕਾਰਡ ਦੇ ਕੈਂਪ। ਆਧਾਰ ਕਾਰਡ ਅਪਡੇਟ ਕੀਤੇ ਜਾਂਦੇ ਨੇ, ਐਡਰੈਸ ਚੇਂਜ ਕੀਤਾ ਜਾਂਦਾ ਹੈ। ਸੋ ਜਿਨ੍ਹਾਂ ਦੇ ਨਾਮ 'ਚ ਪ੍ਰੋਬਲਮ ਆ, ਡੇਟ ਆਫ ਬਰਥ 'ਚ ਪ੍ਰੋਬਲਮ ਆ, ਸਾਰੇ ਹੀ ਆਪਣੇ ਆਧਾਰ ਕਾਰਡ ਦਾ ਕੁਝ ਵੀ ਕੰਮ ਕਰਵਾਉਣਾ ਹੈ, ਕਰਵਾ ਸਕਦੇ ਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਆਫਿਸ ਖੁੱਲ੍ਹਿਆ, ਕਿਹੜੀ ਜਗ੍ਹਾ?
ਸਾਡਾ ਆਫਿਸ 9:30 ਵਜੇ ਤੋਂ ਲੈ ਕੇ 9:30 ਵਜੇ ਤੱਕ ਹੀ ਖੁੱਲ੍ਹਾ ਆ।
ਠੀਕ ਆ ਜੀ। ਹੋਰ ਵੀ ਤੁਹਾਨੂੰ ਤਸਵੀਰ ਸਾਂਝੀ ਕਰਾਂਗੇ ਇੱਥੇ ਕਿ ਜਿਹੜੀ ਕਾਰਪੋਰੇਸ਼ਨ ਦੀ ਟੀਮ ਲਗਾਤਾਰ ਇੱਥੇ ਬੈਠੀ ਹੈ, ਗੱਲਬਾਤ ਇਹਨਾਂ ਨਾਲ ਵੀ ਕਰਾਂਗੇ। ਜਿਹੜੇ ਸਰਕਾਰੀ ਅਦਾਰੇ ਜਿਹੜੇ ਹੈਗੇ, ਉਹਨਾਂ ਵੱਲੋਂ ਜਿੰਨੀਆਂ ਸਕੀਮਾਂ ਦਿੱਤੀਆਂ ਜਾਂਦੀਆਂ, ਉਹਦੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸਰ, ਗੱਲਬਾਤ ਕਰਦੇ ਹਾਂ।
ਸਰ, ਇਹ ਸੈਂਟਰ ਸਰਕਾਰ ਦੀਆਂ ਸਕੀਮਾਂ ਜਿਹੜੀ ਵੀ ਹੈਗੀ ਆ, ਪ੍ਰਧਾਨ ਮੰਤਰੀ ਮੋਦੀ ਨੇ ਚਲਾਈਆਂ ਹੋਈਆਂ ਨੇ।
ਅੱਛਾ ਜੀ।
ਇਹ ਵਿਕਸਿਤ ਭਾਰਤ ਸੰਕਲਪ ਯਾਤਰਾ ਹੈਗੀ ਹੈ ਇਹ, ਅਤੇ ਇਸ ਦੇ ਵਿੱਚ ਰੇਹੜੀ ਫੜ੍ਹੀ ਵਾਲਿਆਂ ਨੂੰ ਲੋਨ ਦਿੱਤੇ ਜਾਂਦੇ ਨੇ, ਆਯੁਸ਼ਮਾਨ ਕਾਰਡ ਬਣਾਏ ਜਾਂਦੇ ਨੇ, ਆਧਾਰ ਕਾਰਡ ਅਪਡੇਟ ਕੀਤੇ ਜਾਂਦੇ ਨੇ, ਹੈਲਥ ਡਿਪਾਰਟਮੈਂਟ ਆਉਂਦੇ ਨੇ ਇੱਥੇ ਅਤੇ ਆਪਣਾ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਬਾਰੇ ਦੱਸਿਆ ਜਾਂਦਾ ਇਸ ਦੇ ਬਾਰੇ।
ਸਰ, ਜਿੱਦਾਂ ਗਾਡਰ ਬਾਲਿਆਂ ਵਾਲੇ ਲੋਨ ਆ, ਬਹੁਤ ਸਾਰੇ ਲੋਕ ਗਰੀਬ ਨੇ, ਉਹਨਾਂ ਦੇ ਘਰਾਂ ਦੇ ਵਿੱਚ ਗਾਡਰ ਬਾਲੇ ਹੈਗੇ ਤੇ ਉਹ ਅਗਰ ਆਪਣਾ ਇੱਥੇ ਫਾਰਮ ਭਰਾਉਂਦੇ ਆ, ਕਿੰਨੀ ਦੇਰ ਦੇ ਵਿੱਚ ਉਹਨਾਂ ਦਾ ਵੈਰੀਫਾਈ ਹੋ ਜਾਂਦਾ?
ਸਰ ਦੇਖੋ, ਪਹਿਲਾਂ ਤਾਂ ਸਰਵੇ ਹੁੰਦਾ ਉਹਨਾਂ ਦਾ, ਸਰਵੇ ਹੋਣ ਤੋਂ ਬਾਅਦ ਫਿਰ ਅੱਗੇ ਦੀ ਕਾਰਵਾਈ ਹੁੰਦੀ ਹੈ ਕਿ ਉਹ ਐਲੀਜੀਬਲ ਹੈ ਕਿ ਨਹੀਂ ਹੈ ਇਸ ਲਈ।
ਠੀਕ ਹੈ।
ਅਤੇ ਉਸ ਤੋਂ ਬਾਅਦ ਲੱਗ ਜਾਂਦੇ ਆ ਇੱਕ ਮਹੀਨਾ, 2 ਮਹੀਨੇ ਇਸ ਤਰ੍ਹਾਂ ਲੱਗ ਜਾਂਦੇ।
ਡਾਕੂਮੈਂਟ ਲਈ ਕੀ ਕੀ ਵੈਸੇ ਲੱਗਦੀ ਨੋਰਮਲ ਤੌਰ ਤੇ ਜੇ ਗੱਲ ਕਰੀਏ ਤਾਂ?
ਡਾਕੂਮੈਂਟ ਲਈ ਸਰ, ਇੱਥੇ ਦੇ ਇੱਕ ਤਾਂ ਰਜਿਸਟਰੀ ਹੋਣੀ ਚਾਹੀਦੀ ਹੈ, ਉਹਨਾਂ ਦੇ ਨਾਂ ਦੇ ਉੱਤੇ ਹੋਣੀ ਚਾਹੀਦੀ, ਆਧਾਰ ਕਾਰਡ ਹੋਣੇ ਚਾਹੀਦੇ ਆ, ਬੈਂਕ ਦੀ ਕਾਪੀ ਲੱਗਦੀ ਹੈ ਜੀ, ਫਾਰਮ ਲੱਗਦਾ ਹੈ ਜੀ।
ਅੱਛਾ ਜੀ, ਫਾਰਮ ਲੱਗ। ਲੁਧਿਆਣਾ ਦੇ ਰਾਹੋਂ ਰੋਡ ਦੇ ਉੱਤੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਗੌਰਵ ਛੀਨਾ ਜੀ ਇੱਥੇ ਮੌਜੂਦ ਨੇ ਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਆਮ ਲੋਕਾਂ ਦੀ, ਪਬਲਿਕ ਦੀ ਸੇਵਾ ਦੇ ਲਈ, ਤੇ ਇੱਥੇ ਹੋਰ ਵੀ ਕਾਰਪੋਰੇਸ਼ਨ ਤੋਂ ਮੈਡਮ ਜਸਪ੍ਰੀਤ ਕੌਰ ਜੀ ਇੰਚਾਰਜ ਜੀ ਪਹੁੰਚੇ ਨੇ ਸਾਡੇ ਨਾਲ ਤੇ ਇਹਨਾਂ ਨਾਲ ਗੱਲਬਾਤ ਕਰ ਲਾਂਗੇ। ਜਿਹੜੀਆਂ ਅੱਜ ਹਰ ਘਰ ਦੇ ਵਿੱਚ ਜਿਹੜੀ ਜ਼ਰੂਰਤ ਹੈਗੀ ਆ, ਉਹ ਜ਼ਰੂਰਤਾਂ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਸੇਵਾ ਕਰ ਰਹੇ ਨੇ ਸਮਾਜ ਦੇ ਵਿੱਚ, ਤੇ ਗੱਲਬਾਤ ਕਰਦੇ ਕੀ ਕਹਿਣਾ ਚਾਹੁੰਦੇ। ਮੈਡਮ ਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਲੁਧਿਆਣਾ ਟੌਪ।
ਬਹੁਤ ਬਹੁਤ ਧੰਨਵਾਦ ਸਰ।
ਕੀ ਕਹਿਣਾ ਚਾਹੁੰਦੇ ਅੱਜ ਜਿਹੜੀ ਵੈਨ ਲਗਾਈ ਗਈ ਆ ਬੱਸ, ਸਕੀਮਾਂ ਕਿਹੜੀਆਂ ਦਿੱਤੀਆਂ ਜਾ ਰਹੀਆਂ?
ਔਰ ਜੀ ਜੀ ਸਰ, ਇਹ ਐਕਚੁਅਲੀ ਜਿਵੇਂ ਜਿਹੜਾ ਸੰਕਲਪ ਯਾਤਰਾ ਹੈ, ਵਿਕਸਿਤ ਭਾਰਤ ਸੰਕਲਪ ਯਾਤਰਾ ਜਿਹੜੀ ਸੈਂਟਰ ਗੌਰਮੈਂਟ ਵੱਲੋਂ ਚਲਾਈ ਜਾ ਰਹੀ ਆ, ਤਾਂ ਉਹਦੇ ਦੌਰਾਨ ਸਾਨੂੰ ਜਿਵੇਂ ਈਵੈਂਟਸ ਕਰਨ ਲਈ ਇੱਕ ਆਇਆ ਹੋਇਆ ਸਰਕਾਰ ਵੱਲੋਂ, ਜਿਹਦੇ ਵਿੱਚ ਅਸੀਂ ਜਿਵੇਂ ਡੇਲੀ ਦੇ, ਪਹਿਲਾਂ ਅਸੀਂ 2 ਕੈਂਪ ਲਗਾ ਰਹੇ ਸੀ, ਹੁਣ ਅਸੀਂ ਡੇਲੀ ਦੇ 3 ਕੈਂਪ ਲਗਾ ਰਹੇ ਹਾਂ ਅਲੱਗ-ਅਲੱਗ ਲੋਕੇਸ਼ਨ 'ਤੇ ਜਾ ਕੇ। ਅਤੇ ਇਹਦੇ ਜਿਹੜੀ ਵੈਨ ਭੇਜੀ ਗਈ ਹੈ, ਇਹਦੇ ਵਿੱਚ ਮੇਨ ਜਿਹੜਾ ਮਕਸਦ ਹੈਗਾ ਵਾ ਵੀ ਜਿਹੜੀ ਗੌਰਮੈਂਟ ਨੇ ਸਾਨੂੰ ਆਮ ਲੋਕਾਂ ਨੂੰ, ਗਰੀਬ ਲੋਕਾਂ ਦੇ ਲਈ ਜਿਹੜੀਆਂ ਇੱਕ ਸਹੂਲਤਾਂ ਪਰ ਦਿੱਤੀਆਂ ਹੋਈਆਂ ਨੇ, ਅਤੇ ਆਮ ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਵੀ ਉਹਨਾਂ ਨੂੰ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ।
ਉਹਦੀ ਇੱਕ ਤਰ੍ਹਾਂ ਦੀ ਅਸੀਂ ਅਵੇਅਰਨੈਸ ਦੇ ਲਈ ਇੱਕ ਕੈਂਪ ਕਰ ਰਹੇ ਹਾਂ, ਜਿਹਦੇ ਵਿੱਚ ਜਿਵੇਂ ਵੱਖ-ਵੱਖ ਜਿਹੜੀਆਂ ਸਕੀਮਾਂ ਨੇ, ਅਸੀਂ ਜਿਵੇਂ ਕਾਰਪੋਰੇਸ਼ਨ ਵੱਲੋਂ ਵੀ ਸਾਡੇ ਹੈਗੇ ਨੇ, PM Svanidhi ਦੀ ਸਕੀਮ ਹੈ, ਜਿਹਦੇ ਵਿੱਚ ਅਸੀਂ ਰੇਹੜੀ ਫੜੀ ਵਾਲਿਆਂ ਨੂੰ ਜਾਂ ਜਿਹੜੇ ਲੋਕ ਪਬਲਿਕ ਨੂੰ ਕੋਈ ਸਰਵਿਸ ਪ੍ਰੋਵਾਈਡ ਕਰਦੇ ਆ, ਉਹਨਾਂ ਨੂੰ ਅਸੀਂ 10,000 ਦਾ ਲੋਨ ਪ੍ਰੋਵਾਈਡ ਕਰਵਾਉਂਦੇ ਆ। ਇਸ ਤੋਂ ਬਿਨਾਂ ਸਾਡੇ ਨਾਲ ਬੈਂਕਰਸ ਵੀ ਆ ਕੇ ਬੈਠਦੇ ਨੇ, ਜਿਹੜੇ ਕਿ ਉਹ ਆਪਣੇ ਬੈਂਕ ਨਾਲ ਰਿਲੇਟਡ ਸਕੀਮਾਂ ਬਾਰੇ ਵੀ ਦੱਸਦੇ ਨੇ। ਤੇ ਜਿੱਦਾਂ ਹੁਣ ਅੱਜ ਵੀ ਇੱਥੇ ਗੈਸ ਨਾਲ ਜਿਹੜੇ ਉਜਵਲਾ ਯੋਜਨਾ ਸੈਂਟਰ ਗਵਰਨਮੈਂਟ ਵੱਲੋਂ ਚਲਾਈ ਜਾ ਰਹੀ ਆ, ਉਹਦੇ ਵੀ ਇੱਥੇ ਫਾਰਮ ਭਰੇ ਜਾ ਰਹੇ ਨੇ। ਤੇ ਇਸ ਤੋਂ ਬਿਨਾਂ ਜਿਵੇਂ ਬਾਕੀ ਜਿਵੇਂ ਆਯੁਸ਼ਮਾਨ ਕਾਰਡ ਵਗੈਰਾ ਵਾ ਤੇ ਹੋਰ ਕਾਫੀ ਸਕੀਮਾਂ ਨੇਗੀਆਂ, ਜਿਹੜੀਆਂ ਕਿ ਅਸੀਂ ਸਕਰੀਨ ਦੇ ਉੱਤੇ ਅਸੀਂ ਲੋਕਾਂ ਨੂੰ ਨਿਵੇਦਨ ਕਰਦੇ ਹਾਂ ਵੀ ਆਉਣ, ਦੇਖਣ ਤੇ ਉਹ ਵੀ ਕਿਹੜੀਆਂ-ਕਿਹੜੀਆਂ ਸਕੀਮਾਂ ਚੱਲ ਰਹੀਆਂ ਨੇ ਤੇ ਉਸ ਡਿਪਾਰਟਮੈਂਟ ਨਾਲ ਜਾ ਕੇ ਉਹ ਮਿਲਣ ਤੇ ਉਹਨਾਂ ਸਕੀਮਾਂ ਦਾ ਲਾਭ ਲੈਣ ਸਰ।
ਜਿਹੜੇ ਇੱਥੇ ਫਾਰਮ ਭਰੇ ਜਾਂਦੇ ਆ, ਉਹ ਫਾਰਮ ਭਰਨ ਤੋਂ ਬਾਅਦ ਜਿਹੜੇ ਲੋਕ ਆ ਜਾਂ ਪਬਲਿਕ ਆ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਦਾ? ਮੈਸੇਜ ਆਉਂਦਾ, ਫੋਨ ਆਉਂਦਾ ਜਾਂ ਜਾਣਾ ਪੈਂਦਾ ਜੀ?
ਸਰ, ਐਕਚੁਅਲੀ ਅਸੀਂ ਇੱਥੇ ਜਿਹੜੇ ਸਾਡੇ ਨਾਲ ਰਿਲੇਟਡ ਕੰਮ ਹੈਗਾ ਵਾ, ਉਹ ਅਸੀਂ ਉਹਨਾਂ ਨੂੰ ਨਾਲ ਹੀ ਗਾਈਡ ਕਰ ਦਿੰਦੇ ਆ ਵੀ ਜਿਹੜੇ ਹੁਣ ਅਸੀਂ ਤੁਹਾਡਾ ਫਾਰਮ ਭਰ ਦਿੱਤਾ, ਹੁਣ ਤੁਹਾਨੂੰ ਇਹ ਫਾਰਮ ਲੈ ਕੇ ਬੈਂਕ ਦੇ ਵਿੱਚ ਜਾਣਾ ਹੈ। ਤਾਂ ਅਸੀਂ ਜਿੱਦਾਂ ਹੀ ਲੋਨ ਅਪਲਾਈ ਕਰ ਦਿੰਦੇ ਹਾਂ, ਅਸੀਂ ਇਹਨਾਂ ਨੂੰ ਬੈਂਕ ਦੇ ਵਿੱਚ ਭੇਜਦੇ ਹਾਂ। ਤਾਂ ਨੈਕਸਟ ਬੈਂਕ ਨੂੰ ਨਾਲ ਹੀ ਜਦੋਂ ਅਸੀਂ ਆਨਲਾਈਨ ਅਪਲਾਈ ਕਰਦੇ ਹਾਂ, ਤਾਂ ਉਹਨਾਂ ਦੇ ਪੋਰਟਲ ਦੇ ਉੱਤੇ ਨਾਲ ਹੀ ਜਿਹੜੇ ਫਾਰਮ ਨੇ ਉਹਨਾਂ ਨੂੰ ਸ਼ੋਅ ਹੋ ਜਾਂਦੇ ਆ, ਤਾਂ ਉਹ ਕਿਸੇ ਵੀ ਟਾਈਮ ਜਾ ਕੇ ਆਪਣੇ ਲੋਨ ਸੈਂਕਸ਼ਨ ਤੇ ਉਹ ਕਰਵਾ ਸਕਦੇ ਨੇ, ਡਿਸਬਰਸ ਕਰਵਾ
ਜਿਹੜੀ ਵੈਨ ਆਉਂਦੀ ਆ, ਬੱਸ, ਇਹ ਕਿਸ ਤਰ੍ਹਾਂ, ਮਤਲਬ ਕਿ ਇਹਦੇ ਬਾਰੇ ਜੇ ਕਿਸੇ ਨੇ ਆਪਣੇ ਏਰੀਆ ਦੇ ਵਿੱਚ ਲਗਵਾਉਣੀ ਹੋਵੇ ਜਾਂ ਅੱਗੇ ਅੱਗੇ ਲੱਗਣ ਜਾ ਰਹੀ ਹੈ, ਆਮ ਪਬਲਿਕ ਨੂੰ ਤੁਹਾਡੇ ਜ਼ਰੀਏ ਕਿੱਦਾਂ ਪਤਾ ਲੱਗੂ?
ਸਰ, ਐਕਚੁਅਲੀ ਨਾ ਇਹਦਾ ਜੀ ਐਕਚੁਅਲੀ ਸਾਡੇ ਕੋਲੇ ਇੱਕ ਰੂਟ ਪਲਾਨ ਆਇਆ ਹੋਇਆ ਤੇ ਉਹ ਜਿਹੜਾ ਰੂਟ ਪਲਾਨ ਸਾਡਾ ਜਿਵੇਂ 8 ਤਾਰੀਖ ਤੱਕ, 8 ਜਨਵਰੀ 2024 ਤੱਕ ਜਿਹੜਾ ਰੂਟ ਪਲਾਨ ਬਣ ਚੁੱਕਿਆ ਵਾ, ਉਹਦੇ ਲਈ ਸਾਨੂੰ ਲੋਕੇਸ਼ਨਸ, ਟਾਈਮ ਉਹ ਸਾਰੇ ਫਾਈਨਲਾਈਜ਼ ਹੋ ਚੁੱਕੇ ਨੇ। ਔਰ ਇਹਦੇ ਬਸ ਇਹ ਹੋ ਸਕਦਾ ਕਿ ਉਹ ਪਾਰਟਿਕੂਲਰ ਏਰੀਏ ਦੇ ਲੋਕ ਨੇਗੇ ਜਾਂ ਉੱਥੋਂ ਦੇ ਜਿਹੜੇ ਕੋਈ ਸਮਾਜ ਸੇਵੀ ਨੇ ਜਾਂ ਪਾਰਟੀਆਂ ਵਾਲੇ, ਅਗਰ ਉਹ ਚਾਹੁੰਦੇ ਨੇ ਵੀ ਉਹ ਇਹਦੇ ਵਿੱਚ ਉਹ ਕਰਨਾ ਚਾਹੁੰਦੇ ਆ, ਆਪਣੇ ਲੋਕਾਂ ਨੂੰ ਭੇਜਣਾ ਚਾਹੁੰਦੇ ਆ, ਤਾਂ ਅਸੀਂ ਉਹਨਾਂ ਨਾਲ ਰੂਟ ਪਲਾਨ ਸਾਂਝਾ ਕਰ ਸਕਦੇ ਆ ਸਰ, ਤੇ ਉਹ ਉਸ ਦੇ ਅਕੋਰਡਿੰਗ ਸਾਡੇ ਨਾਲ ਟਾਈ ਅਪ ਕਰ ਸਕਦੇ ਨੇ।
ਤੁਹਾਨੂੰ ਮਿਲਣਾ ਹੋਵੇ ਅਗਰ, ਕਿਹੜੀ ਜਗ੍ਹਾ ਆਫਿਸ ਤੇ ਮਿਲ ਸਕਦੇ ਨੇ ਆ ਕੇ ਜਾਂ ਤੁਹਾਡੇ ਕੰਟੈਕਟ ਨੰਬਰ ਹੈ ਜੇ?
ਜੀ ਸਰ, ਐਕਚੁਅਲੀ ਅਸੀਂ ਜਿਹੜਾ ਸਾਡਾ ਨਗਰ ਨਿਗਮ ਦਾ ਦਫ਼ਤਰ ਹੈ ਮਾਤਾ ਰਾਣੀ ਚੌਂਕ, ਏ ਜ਼ੋਨ ਦੇ ਵਿੱਚ ਅਸੀਂ ਬੈਠਦੇ ਹਾਂ। 74 ਰੂਮ ਨੰਬਰ 'ਚੋਂ ਕਿਸੇ ਵੀ ਟਾਈਮ ਸਾਨੂੰ ਮਿਲ ਸਕਦੇ ਆ।
Thank you. Madam Jaspreet Kaur ਜੁੜੇ ਸਨ, ਜੋ ਤੁਹਾਨੂੰ ਜਿਹੜੀਆਂ ਮੁੱਢਲੀ ਜਿੰਨੀਆਂ ਵੀ ਸਕੀਮਾਂ ਹੈਗੀਆਂ ਉਹਦੇ ਬਾਰੇ ਸਾਰੇ ਜਾਣੂ ਕਰਵਾਇਆ। ਤੇ ਹੋਰ ਵੀ ਇਦਾਂ ਦੀ ਸਾਰੀ ਅਪਡੇਟ ਦੇਖਣ ਦੇ ਲਈ ਤੁਸੀਂ ਜੁੜੇ ਰਹੋ Ludhiana Top Live News ਦੇ ਨਾਲ। ਕੈਮਰਾਮੈਨ ਦੇ ਨਾਲ ਵਿਜੇ ਕੁਮਾਰ ਦੀ ਲੁਧਿਆਣਾ ਤੋਂ ਰਿਪੋਰਟ।